ਜੋ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਆਏਗਾ, ਉਹ ਜੋ ਚਾਹੇਗਾ ਉਹੀ ਫਲ ਪਾਏਗਾ। ਆਪਦੇ ਬੱਚੇ ਦੀ ਗੱਲ ਦੱਸਾਂ, ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਵੀ ਸੱਚੇ ਪਾਤਸ਼ਾਹ, ਮੇਰਾ ਬੱਚਾ ਹੁਣ ਕੰਮ ਤੇ ਵਧੀਆ ਤੇ ਲੱਗਿਆ ਹੋਇਆ, ਇਹਦਾ ਕੰਮ ਵੀ ਛੱਡ ਜੂਗਾ, ਕਿਰਪਾ ਕਰੋ ਉਹਨੂੰ ਠੀਕ ਕਰੋ। ਮੇਰਾ ਬੱਚਾ 4 ਦਿਨਾਂ ਦੇ ਅੰਦਰ।
ਛਬੀਲ ਹੈ, ਛਬੀਲ ਦੇ ਪ੍ਰਸ਼ਾਦ ਨੇ, ਲੰਗਰ ਨੇ ਲਗਾਏ ਹੋਏ ਨੇ, ਸੰਗਤਾਂ ਆ ਰਹੀਆਂ ਨੇ, ਛਬੀਲ ਪੀ ਰਹੀਆਂ ਨੇ ਇੱਥੇ, ਕਿਉਂਕਿ ਤਪਦੀ ਗਰਮੀ ਦਾ ਮਹੀਨਾ ਵੈ, ਜੁਲਾਈ ਦਾ ਮਹੀਨਾ ਚੱਲ ਰਿਹਾ ਵੈ, ਗਰਮੀ ਬੇਹੱਦ ਜ਼ਿਆਦਾ ਵੈ, ਪਰ ਸੰਗਤਾਂ ਨੇ ਜੋ ਸੰਗਤਾਂ ਇਸ ਵਕਤ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਵਕਤ ਭਾਰੀ ਤਾਦਾਦ ਦੇ ਵਿੱਚ ਮੌਜੂਦ ਹੈ। ਸੰਗਤਾਂ ਦੇ ਵੱਲੋਂ ਬਹੁਤ ਜ਼ਿਆਦਾ ਜੋ ਕਿ ਸ਼ਰਧਾ ਦੇ ਨਾਲ ਪਾਠ ਕੀਤੇ ਜਾ ਰਹੇ ਨੇ, ਗੁਰੂ ਸਾਹਿਬ ਮੂਹਰੇ ਨਤਮਸਤਕ ਹੋ ਰਹੇ ਪਏ ਨੇ। ਸਵਾਗਤ ਹੈ ਦੋਸਤੋ ਅੱਜ ਦੀ ਇਸ ਖਾਸ video ਦੇ ਵਿੱਚ। ਇਸ ਵਕਤ ਲੁਧਿਆਣੇ ਤੋਂ ਜੁੜ ਰਹੇ ਹਾਂ। ਲੁਧਿਆਣਾ ਤੋਂ ਦੱਸੀਏ ਕਿ Dhan Dhan Baba Deep Singh Ji ਸ਼ਹੀਦ ਗੁਰਦੁਆਰਾ ਸਾਹਿਬ ਦੇ ਬਾਹਰ ਮੌਜੂਦ ਆ ਔਰ ਇਸ ਵਕਤ ਇੱਥੇ ਚੁਪਹਿਰਾ ਸਾਹਿਬ ਦੇ ਪਾਠ ਹੈ ਜੋ ਚੱਲਦੇ ਪਏ ਨੇ। ਸੋ ਦੇਖ ਸਕਦੇ ਹੋ ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ ਗੁਰਦੁਆਰਾ ਸਾਹਿਬ ਦੀਆਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਨੇ ਜੋ ਦੂਰੋਂ ਦੂਰੋਂ ਇੱਥੇ ਆਈਆਂ ਹੋਈਆਂ ਨੇ, ਸੰਗਤਾਂ ਵੈ ਜੋ ਕਿ ਨਤਮਸਤਕ ਹੋਣ ਦੇ ਲਈ ਆਈਆਂ ਨੇ ਔਰ ਜੋ ਕਿ ਚੁਪਹਿਰਾ ਸਾਹਿਬ ਦੇ ਪਾਠ ਇੱਥੇ ਚੱਲਦੇ ਪਏ ਨੇ। ਸੋ ਜਲ ਸੇਵਾ ਦਿਖਾ ਦਿੰਦੇ ਆ ਕਿ ਇਸ ਦੌਰਾਨ ਲਗਾਤਾਰ ਜਲ ਸੇਵਾ ਚੱਲਦੀ ਹੈ। ਗਰਮੀ ਦਾ ਮਹੀਨਾ ਵਾ, ਜੁਲਾਈ ਦਾ ਮਹੀਨਾ ਚੱਲਦਾ ਵਾ, ਵੈਸੇ ਤਪਦੀ ਗਰਮੀ ਦੇ ਵਿੱਚ ਜੋ ਸੰਗਤਾਂ ਨੇ ਜੋ ਪੂਰਨ ਸ਼ਰਧਾ ਦੇ ਨਾਲ ਸੇਵਾ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਤੋਂ ਬੱਚੇ ਵੀ ਹੈ, ਵੱਡੇ ਵੀ ਹੈ, ਬਜ਼ੁਰਗ ਵੀ ਹੈ, ਸਾਰੇ ਹੀ ਸੇਵਾ ਕਰ ਰਹੇ ਨੇ। ਛੋਟੇ ਛੋਟੇ ਬੱਚੇ ਹੈ ਜੋ ਹਰ ਬੁੱਧਵਾਰ ਦੇ ਬੁੱਧਵਾਰ ਇੱਥੇ ਸੇਵਾ ਕਰਨ ਦੇ ਲਈ ਆਉਂਦੇ ਨੇ। ਸੋ ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਜਲ ਸੇਵਾ ਕਰ ਰਹੇ ਨੇ ਜੋ ਸੰਗਤਾਂ, ਕਾਫੀ ਕਹਿ ਸਕਦੇ ਹਾਂ ਕਿ ਅੱਛਾ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਵੈ, ਕਿਉਂਕਿ ਸੰਗਤਾਂ ਦੇ ਵੱਲੋਂ ਕਾਫੀ ਜ਼ਿਆਦਾ ਜੋ ਕਿ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇੱਥੇ ਪਹੁੰਚੇ ਜਾਂਦੇ ਵੈ। ਸੋ ਸੰਗਤਾਂ ਦੇਖ ਸਕਦੇ ਹੋ ਕਿ ਜਲ ਸੇਵਾ ਕਰਨ ਦੇ ਲਈ ਵੀ ਇੱਥੇ ਜੋ ਆਉਂਦੀਆਂ ਨੇ, ਇਸ ਪੱਖ ਦੀ ਗਰਮੀ ਦੇ ਵਿੱਚ ਜਲ ਸੇਵਾ ਵੀ। ਸਤਿ ਸ਼੍ਰੀ ਅਕਾਲ ਸਾਹਿਬ ਜੀ। ਇਹ ਸਾਹਿਬ ਜੀ, ਸੰਗਤਾਂ ਆ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ ਗੁਰੂ ਸਾਹਿਬ ਅੱਗੇ, ਚੁਪਹਿਰਾ ਸਾਹਿਬ ਦੇ ਪਾਠ ਚੱਲਦੇ ਪਏ ਨੇ, ਤੁਸੀਂ ਜਲ ਸੇਵਾ ਕਰ ਰਹੇ ਹੋ, ਹਰ ਬੁੱਧਵਾਰ ਦੇ ਬੁੱਧਵਾਰ ਕੀਤੀ ਜੀ?
ਹਰ ਬੁੱਧਵਾਰ ਵਾਹਿਗੁਰੂ ਆਈ ਜੀ, ਹਰ ਬੁੱਧਵਾਰ ਸੇਵਾ ਕਰੀ ਦੇ ਸੰਗਤ ਦੀ।
ਸੋ ਗਰਮੀ ਦਾ ਵੀ ਮਹੀਨਾ ਵਾ, ਗਰਮੀ ਬੇਹੱਦ ਜ਼ਿਆਦਾ ਵਾ। ਹਾਂਜੀ, ਤੋ ਹਰ ਬੁੱਧਵਾਰ ਦੇ ਬੁੱਧਵਾਰ ਸਾਰੀਆਂ ਸੰਗਤਾਂ ਇਸੇ ਤਰ੍ਹਾਂ
ਹਰ ਬੁੱਧਵਾਰ ਵਾਹਿਗੁਰੂ ਜੀ ਆਉਂਦੇ ਜੀ, ਹਰ ਬੁੱਧਵਾਰ ਸੇਵਾ ਕਰੀ ਦੀ ਹੈ, ਮਨ ਲਾ ਕੇ ਸੇਵਾ ਕਰੀ ਦੀ ਹੈ।
ਸੋ ਬਿਲਕੁਲ ਇਸ ਵਕਤ ਗੁਰਦੁਆਰਾ ਸਾਹਿਬ ਦੇ ਬਾਹਰ ਮੌਜੂਦ ਆ, ਸੰਗਤਾਂ ਸਾਡੇ ਨਾਲ ਨੇ, ਸੇਵਾ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ ਸਾਰਿਆਂ ਦੇ ਨਾਲ ਕਿ ਹਰ ਬੁੱਧਵਾਰ ਦੇ ਬੁੱਧਵਾਰ ਸੇਵਾ ਜੋ ਨਿਭਾ ਰਹੇ ਪਏ ਨੇ। ਸਤਿ ਸ਼੍ਰੀ ਅਕਾਲ ਸਾਹਿਬ। ਬਿਲਕੁਲ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ, ਜਲ ਦੀ ਸੇਵਾ। ਗਰਮੀ ਬਹੁਤ ਜ਼ਿਆਦਾ ਵਾ, ਸੰਗਤਾਂ ਦੂਰੋਂ ਦੂਰੋਂ ਆ ਰਹੀਆਂ, ਜ਼ਰੂਰੀ ਹੈ ਸੇਵਾ ਵੀ। ਜੀ ਬਿਲਕੁਲ, ਥੋੜ੍ਹਾ ਦੱਸੋ ਇਸ ਬਾਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਨ ਲੱਗਿਆ ਵੀ ਸੰਗਤ ਇੱਥੇ ਸੇਵਾ ਕਰਦੀ ਹੈ, ਦੇਖੋ ਕਿਵੇਂ ਜ਼ੋਰਾਂ ਦੀ ਸੰਗਤ ਸੇਵਾ ਚੱਲ ਰਹੀ ਆ।
ਜੀ, ਬਿਲਕੁਲ ਜੀ, ਬਿਲਕੁਲ।
ਠੰਡਾ ਪਾਣੀ ਛਪੀਲ ਤੇ ਸ਼ਿਕੰਜਵੀ ਵੀ ਬਣ ਰਹੀ ਆ।
ਜੀ ਜੀ
ਸ਼ਿਕੰਜਵੀ ਪਹਿਲਾਂ ਲੱਸੀ ਬਣਾ ਕੇ ਪਿਲਾਈ ਆ ਸੰਗਤਾਂ ਨੂੰ, ਹੁਣ ਅਸੀਂ ਠੰਡਾ ਪਾਣੀ ਛਪੀਲ ਲਾਈ ਹੋਈ ਆ।
ਜੀ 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 ਜੀ
ਤੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਵੀ ਜੋ ਬਾਬਾ ਦੀਪ ਸਿੰਘ ਦੇ ਚਰਨਾਂ ਵਿੱਚ ਆਏਗਾ, ਉਹ ਜੋ ਚਾਹੇਗਾ ਉਹੀ ਫਲ ਪਾਏਗਾ।
ਬਿਲਕੁਲ ਜੀ, ਬਿਲਕੁਲ।
ਇਹ ਗੁਰੂ ਬਾਬਾ ਦੀਪ ਸਿੰਘ ਦਾ ਦਰ ਆ, ਇੱਥੋਂ ਕੋਈ ਖਾਲੀ ਨਹੀਂ ਜਾਵੇਗਾ।
ਜੀ ਬਿਲਕੁਲ ਜੀ,
ਇਹ ਲੋਕਾਂ ਦੀਆਂ ਸੰਗਤਾਂ ਦੀਆਂ ਝੋਲੀਆਂ ਭਰ ਭਰ ਤੋਰਦੇ ਨੇ ਬਾਬਾ ਦੀਪ ਸਿੰਘ ਜੀ।
ਬਿਲਕੁਲ ਜੀ,
ਸ਼ਰਧਾ ਨਾਲ ਆਵੋ, ਸਾਰੀ ਸੰਗਤ ਸ਼ਰਧਾ ਨਾਲ ਆਵੋ, ਹਰ ਇੱਕ ਦੀਆਂ ਝੋਲੀਆਂ ਭਰਨਗੇ, ਕੋਈ ਖਾਲੀ ਨਹੀਂ ਜਾਊਗਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ।
ਬਿਲਕੁਲ ਜੀ।
ਮੈਂ ਆਪਦੀ ਗੱਲ ਦੱਸਦਾ, ਮੇਰਾ ਮੁੰਡਾ ਜਾਣੀ ਕਿ ਅੱਜ ਉਹ 30 ਸਾਲ ਦਾ, ਉਹਨੂੰ ਬਿਮਾਰੀਆਂ ਕਈ ਲੱਗ ਗਈਆਂ, ਕਿਤੇ ਟੀਬੀ, ਕਿਤੇ TAT, ਕਿਤੇ ਛਿੱਲ ਘਟ ਗਏ, ਕਿਤੇ ਕਾਲਾ ਪੀਲੀਆ ਹੋ ਗਿਆ।
ਹਾਂਜੀ ਹਾਂਜੀ ਜੀ ਜੀ ਜੀ
ਮੈਂ ਆਪਦੇ ਬੱਚੇ ਦੀ ਗੱਲ ਦੱਸਾਂ, ਮੈਂ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਵੀ ਸੱਚੇ ਪਾਤਸ਼ਾਹ, ਮੇਰਾ ਬੱਚਾ ਹੁਣ ਕੰਮ 'ਤੇ ਵਧੀਆ ਤੇ ਲੱਗਿਆ ਹੋਇਆ, ਇਹਦਾ ਕੰਮ ਵੀ ਛੁੱਟ ਜੂਗਾ, ਕਿਰਪਾ ਕਰੋ ਉਹਨੂੰ ਠੀਕ ਕਰੋ।
ਜੀ ਹਾਂਜੀ
ਮੇਰਾ ਬੱਚਾ 4 ਦਿਨਾਂ ਦੇ ਅੰਦਰ ਠੀਕ ਹੋ ਕੇ ਬੱਸ ਚਲਾਉਂਦਾ, ਡਰਾਈਵਰੀ ਕਰਦਾ, ਉਹ ਗੇੜਾ ਲੈ ਕੇ ਬਿਆਸ ਦਾ ਚਲਿਆ ਗਿਆ।
ਬਿਲਕੁਲ ਜੀ, ਤੰਦਰੁਸਤ ਕਰ ਦਿੱਤਾ ਜੀ। ਜੀ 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 ਬਿਲਕੁਲ
ਮੇਰੇ ਕੋਲ ਪਠਾਨਕੋਟ ਦਾ ਗੇੜਾ ਭਰ ਕੇ ਇੱਥੋਂ ਸੰਗਤਾਂ ਦਾ ਪਠਾਨਕੋਟ ਦਾ ਚਲਿਆ ਗਿਆ।
ਜੀ
ਉਹਦੀ ਇਹੋ ਜਿਹੀ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਆ ਸਾਡੇ 'ਤੇ ਤਾਂ ਬਹੁਤ ਬਹੁਤ ਕਿਰਪਾ। ਜੋ ਇੱਥੇ ਆਉਂਦਾ ਉਹ ਕਦੇ ਖਾਲੀ ਨਹੀਂ ਜਾਂਦਾ।
ਬਿਲਕੁਲ
ਬਾਬਾ ਦੀਪ ਸਿੰਘ ਦੇ ਚਰਨਾਂ 'ਚੋਂ ਆਓ ਤੁਸੀਂ ਵੀ।
ਬਿਲਕੁਲ।
ਸਾਰੀ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਆ ਕੇ ਬਾਬਾ ਦੀਪ ਸਿੰਘ ਦੇ 'ਚ ਸ਼ਰਧਾ ਰੱਖ ਕੇ ਬੇਨਤੀਆਂ ਕਰੋ, ਸਾਰੇ ਤੁਹਾਡੇ ਦੁੱਖ ਕੱਟੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂ ਬਿਲਕੁਲ, ਬੜਾ ਅੱਛਾ ਲੱਗਿਆ ਜਾਣ ਕੇ ਕਿ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਝੋਲੀਆਂ ਭਰ ਰਹੀਆਂ ਨੇ, ਜੋ ਵੀ ਮਨ ਦੇ ਵਿੱਚ ਮੁਰਾਦਾਂ ਨੇ ਇੱਥੇ ਪੂਰੀਆਂ ਕੀਤੀਆਂ ਜਾ ਰਹੀਆਂ। ਸੋ ਭੈਣ ਜੀ ਸਾਡੇ ਨਾਲ ਮੌਜੂਦ ਹੈ। ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ, ਤੁਸੀਂ ਸੇਵਾ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਇੱਥੇ?
ਸਾਨੂੰ 6 ਮਹੀਨੇ ਤੱਕ ਹੋ ਗਏ ਤੇ ਸਾਡੇ ਵੀ ਜੋ ਖੁਸ਼ੀਆਂ ਬਾਬਾ ਦੀਪ ਸਿੰਘ ਜੀ ਨੇ ਭਰੀ ਆ। ਅਸੀਂ ਵੀ ਬੇਰੋਜ਼ਗਾਰ ਸੀ, ਪਰਮਾਤਮਾ ਨੇ ਸਾਨੂੰ ਰੋਜੀ ਰੋਟੀ ਵਿੱਚ ਲਾਇਆ। ਮੇਰੇ ਹਸਬੰਡ ਦਾ ਬਾਹਰ ਦਾ ਕੰਮ ਬਣਾ ਦਿੱਤਾ ਤੇ ਅਸੀਂ ਜੋ ਵੀ ਅੱਜ ਹੈਗੇ ਉਹ ਵਾਹਿਗੁਰੂ ਜੀ, ਮਤਲਬ ਬਾਬਾ ਦੀਪ ਸਿੰਘ ਦੇ ਕਿਰਪਾ ਨਾਲ ਹੀ ਆ।
ਜੀ ਜੀ
ਤੇ ਇੱਥੇ ਜੋ ਵੀ ਆਂਦਾ ਖਾਲੀ ਝੋਲੀਆਂ ਲੈ ਕੇ ਆਂਦੇ ਤੇ ਖੁਸ਼ੀਆਂ ਦੀ ਝੋਲੀਆਂ ਭਰ ਕੇ ਜਾਂਦੇ ਬਾਬਾ ਦੀਪ ਸਿੰਘ ਜੀ।
ਬਿਲਕੁਲ। ਮਨ ਦੇ ਵਿੱਚ ਕੋਈ ਵੀ ਮੁਰਾਦ ਹੋਵੇ, ਕੋਈ ਵੀ ਹਰ ਚੀਜ਼ ਪੂਰੀ ਹੋ ਰਹੀ ਪਈ ਹੈ ਜੀ ਇੱਥੇ।
ਹਾਂਜੀ ਹਾਂਜੀ, ਇਹੀ ਆ, ਬਾਬਾ ਦੀਪ ਸਿੰਘ ਜੀ ਆਪੇ ਅੰਗ ਸੰਗ ਹੋ ਕੇ, ਸਹਾਇ ਹੋ ਕੇ ਆਪ ਹੀ ਕਾਰਜ ਕਰਦੇ ਆ।
ਬਿਲਕੁਲ ਬਿਲਕੁਲ। ਸੋ ਬੜਾ ਅੱਛਾ ਲੱਗ ਰਿਹਾ ਵਾ ਜਾਣ ਕੇ, ਜੋ ਸੰਗਤਾਂ ਨੇ, ਸੰਗਤਾਂ ਦੇ ਮੁਖ ਦੇ ਵਿੱਚੋਂ ਸੋਹਣੀਆਂ ਗੱਲਾਂ ਸੁਣ ਕੇ ਬਾਬਾ ਦੀਪ ਸਿੰਘ ਜੀ ਖੁਦ ਇੱਥੇ ਆਉਂਦੇ ਨੇ, ਸੰਗਤਾਂ ਦੇ ਨਾਲ ਅੰਗ ਸੰਗ ਖੜ੍ਹਦੇ ਨੇ, ਸੰਗਤਾਂ ਦੀਆਂ ਜੋ ਦਿਲਾਂ ਦੀਆਂ ਖਵਾਹਿਸ਼ਾਂ ਨੇ ਪੂਰੀਆਂ ਕਰਦੇ ਨੇ, ਮੁਰਾਦਾਂ ਪੂਰੀਆਂ ਕਰਦੇ ਨੇ। ਸੋ ਬੇਹੱਦ ਅੱਛਾ ਲੱਗਦਾ ਵਾ, ਭਰਮੀਆਂ ਸੰਗਤਾਂ ਵਾ ਇੱਥੇ, ਠਾਠਾਂ ਮਾਰਦੇ ਇਕੱਠ ਵਾ ਇੱਥੇ ਇਸ ਵਕਤ, ਜੋ ਚੁਪਹਿਰਾ ਸਾਹਿਬ ਦੇ ਪਾਠ ਵੀ ਚੱਲਦੇ ਨੇ, ਬੜਾ ਅੱਛਾ ਲੱਗਦਾ ਵਾ। ਬੱਚੇ ਵੀ ਮੌਜੂਦ ਨੇ, ਛੋਟੇ ਛੋਟੇ ਬੱਚੇ ਹੈ, ਸੇਵਾ ਕਰਦੇ ਨੇ। ਦੇਖ ਸਕਦੇ ਹੋ ਕਿ ਜੋ ਬੱਚਿਆਂ ਦੇ ਵੱਲੋਂ ਵੀ ਬੁੱਧਵਾਰ ਦੇ ਬੁੱਧਵਾਰ ਇੱਥੇ ਆਇਆ ਜਾਂਦਾ ਵਾ ਔਰ ਸੇਵਾ ਕੀਤੀ ਜਾ ਰਹੀ ਹੈ, ਜਲ ਛਕਾਇਆ ਜਾ ਰਿਹਾ ਵਾ, ਛਬੀਲ ਛਕਾਈ ਜਾ ਰਹੀ ਹੈ, ਲੱਸੀ ਪਿਲਾਈ ਜਾ ਰਹੀ ਹੈ, ਨਿੰਬੂ ਪਾਣੀ ਵੀ ਜੋ ਕਿ ਤਿਆਰ ਕੀਤਾ ਜਾ ਰਿਹਾ ਵਾ, ਬਣਾਇਆ ਜਾ ਰਿਹਾ ਵਾ। ਸੋ ਵੱਖ-ਵੱਖ ਤਰ੍ਹਾਂ ਦੀਆਂ ਜੋ ਇੱਥੇ ਇਸ ਵਕਤ ਕਾਫੀ ਅੱਛੀਆਂ ਜੋ ਚੀਜ਼ਾਂ ਵਾ ਜੋ ਕਿ ਦੇਖਣ ਨੂੰ ਮਿਲ ਰਹੀਆਂ ਵਾ। ਦਿਲ ਖੁਸ਼ ਹੁੰਦਾ ਵਾ ਜਦੋਂ ਸੰਗਤਾਂ ਨੂੰ ਇੱਕ ਰੂਪ ਦੇ ਵਿੱਚ ਸਿਮਰਨ ਕਰਦੇ ਹੋਏ ਦੇਖਦੇ ਹਾਂ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।